ਮੈਂ ਮਥੂਟ ਮਾਈਕ੍ਰੋਫਿਨ ਤੋਂ ਗਗਨਦੀਪ ਸ਼ਰਮਾ ਤੇ ਖੰਨਾ ਪਿੰਡ ਦੇ ਵਿੱਚ ਆਇਆ ਤੇ ਪੂਰੇ ਸਾਡੇ ਕਲਾਇੰਟ ਚੱਲਦੇ ਨੇ ਜਿਨ੍ਹਾਂ ਨੂੰ ਅਸੀਂ ਲੋਨ ਦਿੱਤਾ ਹੋਇਆ। ਅੱਜ ਅਸੀਂ ਉਹਨਾਂ ਦੀ ਹੈਲਪ ਲਈ, ਹੜ੍ਹ ਪੀੜਤ ਕਲਾਇੰਟ ਨੇ, ਉਹਨਾਂ ਦੀ ਹੈਲਪ ਲਈ ਅਸੀਂ ਕੁਝ ਰਾਹਤ ਸਮੱਗਰੀ ਲੈ ਕੇ ਆਏ ਹਾਂ ਤੇ ਅਸੀਂ ਚੰਗੇ ਟਾਈਮ ਤੇ ਵੀ ਆਪਣੇ ਮੈਂਬਰਾਂ ਦੇ ਨਾਲ ਰਵਾਂਗੇ ਤੇ ਆਉਣ ਵਾਲੇ ਮਾੜੇ ਟਾਈਮ ਦੇ ਵਿੱਚ ਵੀ ਅਸੀਂ ਆਪਣੇ ਮੈਂਬਰਾਂ ਦੇ ਨਾਲ ਹੀ ਰਵਾਂਗੇ। Thank you.
ਸਤਿ ਸ਼੍ਰੀ ਅਕਾਲ ਜੀ। ਆਪਾਂ ਮਾਈਕਰੋਫਿਨ ਲਿਮਟਿਡ ਤੋਂ ਹੈਗੇ ਜੀ। ਆਪਾਂ ਖੰਨੇ ਪਿੰਡ ਆਏ ਹੈਗੇ ਜੀ। ਇੱਥੇ ਪਾਣੀ ਆਇਆ ਥਾ ਪਿਛਲੇ ਮੰਥ ਤੇ ਆਪਾਂ ਉਹਨਾਂ ਨੂੰ ਰਾਹਤ ਸਮੱਗਰੀ ਦੇ ਰਹੇ ਆਪਣੇ ਕਲਾਇੰਟਾਂ ਨੂੰ। ਆਪਾਂ ਪਿਛਲੇ ਮੰਥ ਵੀ ਕਾਫੀ ਪਿੰਡਾਂ 'ਚ ਜਾ ਕੇ ਰਾਹਤ ਸਮੱਗਰੀ ਦਿੱਤੀ ਹੋਈ ਆਪਣੇ ਕਲਾਇੰਟਾਂ ਨੂੰ। ਜਿੱਥੇ ਪਾਣੀ ਆਇਆ ਸੀ, ਉੱਥੇ ਆਪਣਾ ਪਿੰਡ ਵਾਲਿਆਂ ਦੀ ਮਦਦ ਲੈ ਕੇ ਉਹਨਾਂ ਪਿੰਡ 'ਚ ਪਹੁੰਚੇ ਤੇ ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਮਥੂਟ ਮਾਈਕ੍ਰੋਫਿਨ ਲਿਮਟਿਡ ਤੋਂ ਹੈਗਾ ਜੀ। ਆਪਾਂ ਕਟਿਆਲਾ ਪਿੰਡ ਆਏ ਸੀ, ਜਿੱਥੇ ਪਿਛਲੇ ਮੰਥ ਆਪਣੇ ਇੱਥੇ ਬਾੜ ਆਈ ਸੀ ਤੇ ਆਪਾਂ ਆਪਣੇ ਕਲਾਇੰਟਾਂ ਨੂੰ, ਜਿਨ੍ਹਾਂ ਦਾ ਸਾਡੇ ਕੋਲ ਲੋਨ ਚੱਲਦਾ ਹੈਗਾ, ਆਪਾਂ ਉਹਨਾਂ ਨੂੰ ਰਾਹਤ ਸਮੱਗਰੀ ਦੇ ਰਹੇ ਹੈਗੇ। ਆਪਾਂ ਪਿਛਲੇ ਮੰਥ ਵੀ ਕਾਫੀ ਪਿੰਡਾਂ 'ਚ ਜਾ ਕੇ ਆਪਣੇ ਕਲਾਇੰਟਾਂ ਨੂੰ ਰਾਹਤ ਸਮੱਗਰੀ ਦਿੱਤੀ ਹੋਈ ਹੈ।
ਅੱਜ ਅਸੀਂ ਰੱਤਾ ਪਿੰਡ ਆਇਆ, ਮੈਂ ਮਥੂਟ ਮਾਈਕ੍ਰੋਫਿਨ ਤੋਂ ਹਾਂ। ਤੇ ਅੱਜ ਅਸੀਂ ਰੱਤਾ ਪਿੰਡ ਆਏ ਹਾਂ ਤੇ ਸਾਰੇ ਸਾਡੇ ਕਲਾਇੰਟ ਨੇ ਜਿਨ੍ਹਾਂ ਨੇ ਸਾਡੇ ਤੋਂ ਲੋਨ ਲਿਆ ਹੋਇਆ। ਅੱਜ ਅਸੀਂ ਇਹਨਾਂ ਲਈ, ਇਹ ਹੜ੍ਹ ਪੀੜਤ ਕਲਾਇੰਟ ਸੀ, ਇਹਨਾਂ ਦੇ ਉਰੇ ਪਾਣੀ ਭਰ ਗਿਆ ਸੀ ਤੇ ਅੱਜ ਅਸੀਂ ਉਹਨਾਂ ਦੀ ਹੈਲਪ ਲਈ ਆਏ ਹਾਂ, ਠੀਕ ਹੈ। ਤੇ ਅਸੀਂ ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ ਆ ਤੇ ਅਸੀਂ ਹੁਣ ਨਵੇਂ ਵੀ ਹੋਰ ਪਿੰਡਾਂ ਦੇ ਵਿੱਚ ਵੀ ਪਹੁੰਚਾ ਰਹੇ ਹਾਂ, ਠੀਕ ਹੈ। ਤੇ ਅੱਜ ਅਸੀਂ ਤੁਹਾਡੇ ਨਾਲ ਔਖੇ ਟਾਈਮ ਤੇ ਵੀ ਅਸੀਂ ਤੁਹਾਡੇ ਨਾਲ ਰਵਾਂਗੇ ਤੇ ਚੰਗੇ ਟਾਈਮ ਤੇ ਵੀ ਅਸੀਂ ਤੁਹਾਡੇ ਨਾਲ ਹੀ ਰਵਾਂਗੇ।